Khaijjar ਨਾਮ ਹੈ ਜੀ ਇਹਦਾ, Mini Switzerland ਐਕਚੁਅਲੀ ਇਹਨੂੰ ਕਹਿੰਦੇ, ਪਰ ਇਹਦਾ ਨਾਮ। ਹੁਣ ਚੱਲਦੇ ਹਾਂ ਆਪਾਂ ਅੱਗੇ ਇਧਰਲੇ ਪਾਸੇ। ਪੁਲ ਆ ਜਿਹੜਾ ਜੀ ਇਹ ਲੱਕੜ ਦਾ ਬਣਿਆ ਹੋਇਆ, ਸੌਰੀ ਪ੍ਰਾਚੀਨ ਖੱਜੀ ਨਾਗ ਮੰਦਿਰ, ਇਹ ਮੰਦਿਰ ਹੈ ਜੀ। ਜੀ ਆਹ ਆ ਗਈ ਜੀ ਮਾਰਕੀਟ। ਇੱਥੋਂ ਤੁਸੀਂ ਛਤਰੀਆਂ, ਬਿਸਕੁਟ, ਭੁਜੀਆ, ਸਮਾਨ ਖਾਣ ਪੀਣ ਵਾਲਾ ਖਰੀਦ ਸਕਦੇ ਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਨਵੇਂ Vlog ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਦੇਖੋ ਜੀ ਆਏ ਆ welcome to Switzerland, mini Switzerland actually. ਆਪਾਂ ਆਏ ਆ ਜੀ Mini Switzerland, ਪਰ ਆ ਗਏ ਥੋੜੇ ਜਿਹਾ ਆਪਾਂ ਬਰਸਾਤ ਦੇ ਮੌਸਮ ਦੇ ਵਿੱਚ ਆ ਜੀ, ਜਿਹਦੇ ਕਰਕੇ ਆਪਾਂ ਨੂੰ ਥੋੜੀ ਦਿੱਕਤ ਆ ਰਹੀ ਤੇ ਆਪਾਂ ਨੂੰ ਛਤਰੀ ਲੈ ਕੇ ਸਾਰਾ Vlog ਬਣਾਉਣਾ ਪੈਣਾ। ਤੇ ਆਜੋ ਮੇਰੇ ਨਾਲ ਨਾਲ Vlog ਦੇ ਐਂਡ ਤੱਕ ਬਣੇ ਰਹੋ। ਉਹ ਦੇਖੋ ਸਾਰਾ ਇੱਕ ਵਾਰੀ ਵਿਊ ਜੀ, ਤੁਸੀਂ ਓਵਰਵਿਊ ਦੇਖ ਲਓ। ਇਹ ਸਾਰੇ ਦੀ ਤੁਹਾਨੂੰ ਮੈਂ ਅੱਜ ਸੈਰ ਕਰਾਉਣੀ ਹੈ ਜੀ। ਤੇ Vlog ਮੇਰੀ ਰਿਕੁਐਸਟ ਹੈ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ, ਹੁਣ ਆਪਾਂ ਅੰਦਰ ਵੱਲ ਨੂੰ ਚੱਲਦੇ ਹਾਂ ਜੀ। ਵੈਸੇ ਤਾਂ ਉਧਰ ਦੀ ਵੀ ਰਸਤਾ ਹੈਗਾ ਜੀ, ਉਹ ਦੇਖੋ ਉਹ ਹੈਗਾ ਕੱਚਾ ਰਸਤਾ, ਤੇ ਜਿਹੜਾ ਇੱਧਰ ਦੀ ਰਸਤਾ ਇਹ ਥੋੜਾ ਜਿਹਾ ਦੇਖੋ ਜੀ ਇੱਧਰ ਗ੍ਰੇਨਾਈਟ ਜਿਹਾ ਲੱਗਾ ਹੋਇਆ ਪੱਥਰ ਜਿਹਾ, ਪਰ ਬਚਾ ਕੇ ਇੱਧਰ ਦੀ ਜਾਣਾ ਪੈਂਦਾ ਕਿਉਂਕਿ ਇੱਥੇ ਵੀ ਮੀਂਹ ਪੈਣ ਕਰਕੇ ਥੋੜਾ ਜਿਹਾ ਪਾਥ ਆ ਜਿਹੜਾ ਸਲਿੱਪਰੀ ਹੋਇਆ ਪਿਆ। ਤੇ ਇਧਰੋਂ ਫਿਰ ਮੈਂ ਤੁਹਾਨੂੰ ਸਾਰਾ ਐਨ ਵਿਖਾਉਣਾ ਸ਼ੁਰੂ ਕਰਾਂਗਾ ਜੀ, ਆਸ ਪਾਸਾ ਸਾਰਾ ਘੁਮਾ ਕੇ। ਪਹਿਲਾਂ ਆਪਾਂ ਚੱਲਦੇ ਹਾਂ ਜੀ ਇੱਧਰਲੇ ਪਾਸੇ। ਇੱਧਰ ਨਾ ਜੀ ਸਭ ਤੋਂ ਪਹਿਲਾਂ ਤੇ ਪਾਰੁਲ ਹੋਟਲ ਐਂਡ ਰੈਸਟੋਰੈਂਟ ਕਰਕੇ ਇੱਧਰ ਹੈਗਾ ਜੀ, ਖਾਣਾ ਖੁਣਾ ਖਾਣਾ ਹੋਵੇ ਕਿਸੇ ਨੇ ਰਿਫਰੈਸ਼ਮੈਂਟ ਵਾਸਤੇ ਹੈਗਾ ਜੀ ਬਣਿਆ। ਤੇ ਇੱਧਰਲੇ ਪਾਸੇ ਸਾਹਮਣੇ ਰੁੱਖ ਨੇ ਜੀ, ਦੇਖੋ ਕਿੰਨੇ ਉੱਚੇ ਉੱਚੇ, ਘੱਟੋ ਘੱਟ ਸੱਤਰ ਸੱਤਰ ਅੱਸੀ ਅੱਸੀ ਫੁੱਟ ਉੱਚੇ ਰੁੱਖ ਨੇ ਜੀ ਆ। ਤੇ ਆਹ ਸਾਹਮਣੇ ਏਰੀਆ, ਤੇ ਸਾਹਮਣੇ ਬੱਦਲਾਂ ਦੇ ਵਿੱਚ ਵੇਖੋ ਜੀ ਕਿਸ ਤਰ੍ਹਾਂ ਭਾਫ ਆ ਜਿਹੜੀ ਆ ਨਿਕਲਦੀ ਪਈ ਆ। ਮੀਂਹ ਕਹਿੰਦੇ ਵੀ ਇੱਥੇ ਵੀ ਰਾਤ ਦਾ ਸ਼ੁਰੂ ਹੋਇਆ ਹੋਇਆ ਤੇ ਬੰਦ ਨਹੀਂ ਹੋ ਰਿਹਾ ਗਾ। ਬਾਕੀ ਇੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਕੋਈ ਘਾਟ ਨਹੀਂ ਜੀ, ਉਸ ਤਰ੍ਹਾਂ ਹੈ ਇਹ ਅਲੱਗ ਪੈਂਦਾ ਜੀ ਸਾਰਿਆਂ ਥਾਵਾਂ ਨਾਲੋਂ। Dalhousie ਤੋਂ ਤਕਰੀਬਨ ਪੱਚੀ ਕਿਲੋਮੀਟਰ ਪੈਂਦਾ ਜੀ ਇਹ। ਤੇ ਆਹ ਦੇਖੋ ਬਾਹਰ ਬਹਿ ਕੇ ਵੀ ਜਿਵੇਂ ਧੁੱਪ ਧੁੱਪ ਹੋਵੇ ਜਾਂ ਠੰਡੀ ਹਵਾ ਵਗਦੀ ਹੋਵੇ, ਬਹਿ ਕੇ ਖਾ ਪੀ ਸਕਦੇ ਹਾਂ ਆਪਾਂ। ਇੱਥੇ ਸ਼ਾਪਸ ਵਗੈਰਾ ਹੈਗੀਆਂ ਨੇ ਸਵੀਟਸ ਦੀ ਜਾਂ ਕੋਈ ਵੀ ਰੈਸਟੋਰੈਂਟ ਵਗੈਰਾ ਇੱਥੇ ਹੈਗੇ ਨੇ। ਹੁਣ ਆਪਾਂ ਉਹ ਸਾਹਮਣੇ ਜਿੱਥੇ ਸਾਰੇ ਲੋਕ ਤੁਰੇ ਫਿਰਦੇ ਨੇ ਨਾ, ਆਪਾਂ ਉੱਥੇ ਜਾਣਾ ਜੀ। ਕਹਿੰਦੇ ਵੀ ਇੱਥੇ ਕਾਫੀ ਜਾਣੇ ਹੁੰਦੇ ਨੇ, ਪਰ ਜਿਵੇਂ ਹੁਣ ਅੱਜ ਬਰਸਾਤ ਦਾ ਮੌਸਮ ਆ, ਲੋਕੀ ਥੋੜਾ ਅਵਾਇਡ ਕਰ ਰਹੇ ਨੇ। ਤੇ ਸਾਹਮਣੇ ਜਿਹੜੀ ਉਹ ਤੁਹਾਨੂੰ ਝੀਲ ਜੀ ਨਜ਼ਰ ਆ ਰਹੀ ਹੈ, ਇੱਕ ਮਤਲਬ ਝੀਲ ਨਹੀਂ, ਇੱਕ ਦਲਦਲ ਵਾਲਾ ਏਰੀਆ ਜਿਹਾ ਉਹ ਤੁਹਾਨੂੰ ਨਜ਼ਰ ਆ ਰਿਹਾ, ਉਹ ਵਿਖਾਉਣਾ ਜੀ ਮੈਂ ਜਾ ਕੇ ਕੋਲ। ਕਹਿੰਦੇ ਵੀ ਉਹਦੀ ਗਹਿਰਾਈ ਬਹੁਤ ਜ਼ਿਆਦੀ ਹੈ। ਤੇ Khaijjar ਨਾਮ ਹੈ ਜੀ ਇਹਦਾ, Mini Switzerland ਐਕਚੁਅਲੀ ਇਹਨੂੰ ਕਹਿੰਦੇ, ਪਰ ਇਹਦਾ ਨਾਮ ਜਿਹੜਾ ਇਹ ਥਾਂ ਹੈ, ਜਿਹੜੀ ਜਗ੍ਹਾ ਪਲੇਸ ਆ, ਇਹਦਾ ਨਾਮ ਹੈਗਾ ਜੀ Khaijjar. ਹੁਣ ਚੱਲਦੇ ਹਾਂ ਵਿੱਚ ਜੀ। ਸਭ ਤੋਂ ਪਹਿਲਾਂ ਆਪਾਂ ਉਹ ਜਿਹੜੀ ਸਾਹਮਣੇ ਇੱਕ ਦਲਦਲ ਵਾਲੀ ਜਗ੍ਹਾ ਜੀ ਸਪੌਟ ਬਣਿਆ ਹੋਇਆ, ਉੱਥੇ ਜਾਂਦੇ ਹਾਂ। ਆਹ ਦੇਖੋ ਜੀ ਥੱਲੇ ਤੁਸੀਂ ਪੂਰੀ ਪਾਣੀ ਦੇ ਨਾਲ ਲੱਥਪੱਥ ਹੋਈ ਪਈ ਹੈ ਥਾਂ ਜੀ, ਭਰਿਆ ਪਿਆ ਪਾਣੀ। ਆਹ ਜਗ੍ਹਾ ਤੇ ਆਪਾਂ ਪਹੁੰਚ ਗਏ ਹਾਂ ਜੀ, ਤੇ ਵਾਰਨਿੰਗ ਦਿੱਤੀ ਹੋਈ ਹੈ ਇਹਦੇ ਵਿੱਚ, ਉਹ ਆਪਾਂ ਪੜ੍ਹ ਕੇ ਤੁਹਾਨੂੰ ਦੱਸਦੇ ਹਾਂ ਕੀ ਹੈ ਬਿਲਕੁਲ ਨੇੜੇ ਜਾ ਕੇ। ਬਾਕੀ ਇਹ ਹੈ ਵੀ ਜੇ ਕਿਤੇ ਬਰਸਾਤ ਦੇ ਵਿੱਚ ਆਓ ਤਾਂ ਇੱਥੋਂ ਧਿਆਨ ਨਾਲ ਪੈਰ ਬੋਚ ਕੇ ਰੱਖਿਓ, ਤਿਲਕ ਕੇ ਤਾਂ ਬਹੁਤ ਸਿੱਧਾ ਦੂਰ ਜਾ ਕੇ ਰੁਕੋਗੇ ਜੀ, <laughs> ਕਿਉਂਕਿ ਤਿਲਕਣਬਾਜੀ ਤੁਹਾਨੂੰ ਪਤਾ ਲਗਾਤਾਰ ਜਦੋਂ ਬਰਸਾਤ ਹੁੰਦੀ ਹੈ ਜ਼ਿਆਦਾ ਹੋ ਜਾਂਦੀ ਹੈ। ਲੇਕਿਨ ਇਹ ਆ ਵੀ ਇਹ ਥੋੜੀ ਜਿਹੜੀ ਥਾਂ ਨਾ ਘੱਟ ਤਿਲਕਣੀ ਹੈ, ਥੋੜੀ ਰੇਤਲੀ ਹੈ ਜੀ ਇਹ, ਜਿਵੇਂ ਮਿੱਟੀ ਜਿਹੜੀ।
ਆਹ ਦੇਖਦੇ ਹਾਂ ਇੱਧਰ ਜੀ ਵਾਰਨਿੰਗ ਕਿ bathing, swimming and throwing litter in the lake is prohibited, defaulter will be fined ਪੰਜ ਸੌ ਰੁਪਿਆ। ਪੰਜ ਸੌ ਰੁਪਈਏ ਦਾ ਜਿਹੜਾ ਫਾਈਨ ਲੱਗੂਗਾ ਜੀ। ਤੇ ਆਹ ਦੇਖਦੇ ਹਾਂ ਅੱਗੇ ਕੀ ਲਿਖਿਆ ਜੀ। ਅੱਗੇ ਇਹ ਹੈਗਾ ਜੀ ਕਾਲਾ top and Khajjiar Khijjar wild life sanctuary. ਲਓ ਜੀ, ਹੁਣ ਚੱਲਦੇ ਹਾਂ ਆਪਾਂ ਅੱਗੇ ਇੱਧਰਲੇ ਪਾਸੇ। ਪੁਲ ਆ ਜਿਹੜਾ ਜੀ ਇਹ ਲੱਕੜ ਦਾ ਬਣਿਆ ਹੋਇਆ। ਸਾਹਮਣੇ ਵਿਊ ਚੈੱਕ ਕਰੋ ਜੀ। ਇੱਥੇ ਹਟਸ ਵਗੈਰਾ ਬਣੀਆਂ ਨੇ ਜੀ। ਉਹ ਸਾਹਮਣੇ ਬੋਟ ਪਈ ਆ, ਪਰ ਕਾਫੀ ਪੁਰਾਣੀ ਲੱਗਦੀ ਹੈ, ਇਹਨੂੰ ਚਲਾਉਂਦੇ ਨਹੀਂਗੇ। ਤੇ ਆ ਗਿਆ ਜੀ ਅੱਗੇ ਹੈ, ਮਤਲਬ ਕਹਿੰਦੇ ਵੀ ਇਹ ਕਾਫੀ ਦਲਦਲ ਵਾਲਾ ਏਰੀਆ ਜੀ, ਤੇ ਇਹਦੇ ਵਿੱਚ ਕਹਿੰਦੇ ਵੀ ਇਹ ਜਿੰਨਾ ਹੋ ਸਕੇ ਅਵਾਇਡ ਹੀ ਕਰੋ ਜੀ, ਨਾ ਜਾਓ। ਆਹ ਹੱਟ ਬਣੀ ਆ ਤੇ ਇੱਧਰ ਆਹ ਹੱਟ ਬਣੀ ਹੈ ਜੀ। ਸੋ ਫੋਟੋ ਸ਼ੂਟ ਵਗੈਰਾ ਕਾਫੀ ਇੱਥੇ ਲੋਕ ਆਣ ਕੇ ਕਰਦੇ ਨੇ ਜੀ। ਪਰ ਇਹ ਦੇਖੋ ਜਿਹੜੀ ਹੱਟ ਹੈ ਜੀ, thank you ਜੀ, thank you. ਜਿਹੜੀ ਹੱਟ ਹੈ ਜੀ ਇਹ ਵੇਖੋ ਵਿੱਚ ਡੁੱਬੀ ਪਈ ਹੈ ਪਾਣੀ ਦੇ। ਹੋਰ ਜੀ?
बढ़िया जी, बढ़िया।
ਹਾਂ ਠੀਕ ਹੈ ਜੀ। ਤੇ ਆਪਾਂ ਇੱਥੇ ਚੱਲਦੇ ਹਾਂ ਜੀ, ਦੇਖਦੇ ਹਾਂ ਵਿੱਚ ਜਾ ਕੇ ਵੇਖ ਕਰੀ। ਲਓ ਜੀ, ਫੱਟਾ ਟੁੱਟਾ ਹੋਇਆ ਜੀ, ਪਰ ਆਪਾਂ ਜ਼ਿਆਦਾ ਅੱਗੇ ਨਹੀਂ ਜਾਵਾਂਗੇ, ਇੱਥੇ ਹੀ ਠੀਕ ਆ, ਕਿਉਂਕਿ ਕਹਿੰਦੇ ਇਹਦੀ ਡੂੰਘਾਈ ਬਹੁਤ ਹੈ ਜੀ। ਜੈ ਖੱਜੀ ਨਾਗ, ਕੋਈ ਇੱਥੇ ਮਤਲਬ ਲਿਖਿਆ ਹੋਇਆ ਇਹ ਨਾਗ ਦੇਵਤਾ ਕੀ ਝੀਲ ਹੈ। ਹਾਂਜੀ, ਇਹ ਕੋਈ ਪੁਰਾਤਨ ਸ਼ਾਇਦ ਮੇ ਵੀ ਕੋਈ ਹਿਸਟਰੀ ਦੇ ਨਾਲ ਜੁੜੀ ਹੋਵੇ। ਉਹ ਦੇਖੋ ਜੀ ਸਾਹਮਣੇ ਭਾਫ ਕਿੰਨੀ ਆ ਰਹੀ ਹੈ। ਹੁਣ ਚੱਲਦੇ ਹਾਂ ਬੈਕ ਜੀ, ਹੋਰ ਪਾਸੇ ਤੁਹਾਨੂੰ ਵਿਖਾਉਂਦੇ ਹਾਂ ਕੁਛ ਨਾ ਕੁਛ। ਇਹ ਵਾਕਈ ਬਹੁਤ ਖਤਰਨਾਕ ਹੈ ਜੀ, ਲੱਕੜਾਂ ਜਿਹੜੀਆਂ ਨੇ ਬਰਸਾਤ ਹੋਣ ਕਰਕੇ ਪੋਲੀਆਂ ਹੋਈਆਂ ਪਈਆਂ ਜੀ ਤੇ ਗਲਿਆ ਜਿਹਾ ਪਿਆ ਜੀ। ਬੈਕ ਜਾਂਦੇ ਹਾਂ ਹੁਣ ਜੀ। ਹੁਣ ਆਪਾਂ ਉਧਰਲੇ ਪਾਸੇ ਜਾਂਦੇ ਹਾਂ ਜੀ, ਜਾਂਦੇ ਹਾਂ। ਇੱਕ ਦੇਖੋ ਕਿੰਨੀ ਚੀਜ਼ ਆ ਇੱਥੇ, ਕਹਿੰਦੇ ਵੀ ਐਕਟੀਵਿਟੀਜ਼ ਵੀ ਕਾਫੀ ਹੁੰਦੀਆਂ ਨੇ, ਪਰ ਬਰਸਾਤ ਕਰਕੇ ਬੰਦ ਨੇ ਜੀ ਐਕਟੀਵਿਟੀਜ਼, ਠੀਕ ਹੈ। ਬਾਕੀ ਜਿਹੜੀ ਗੱਲ ਆ, ਕਹਿੰਦੇ ਵੀ ਇੱਥੇ ਜਿਹੜੀਆਂ ਬਾਲੀਵੁੱਡ ਦੀਆਂ ਫਿਲਮਸ ਜਿਹੜੀਆਂ ਕਾਫੀ ਬਣੀਆਂ ਹੋਈਆਂ ਨੇ। ਇੱਕ ਮੈਨੂੰ ਬਾਈ ਨੇ ਦੱਸਿਆ ਸੁਨੀਲ ਸ਼ੈਟੀ ਦੀ ਐਕਟਰ ਦੀ ਕੋਈ ਮੂਵੀ ਇੱਥੇ ਬਣੀ ਹੋਈ ਹੈ ਜੀ। ਸੁਨੀਲ ਸ਼ੈਟੀ ਦੀ ਮੂਵੀ ਇੱਥੇ ਬਣੀ ਆ, ਵਿਨਾਸ਼ਕ ਕਰਕੇ ਕੁਛ ਇੰਜ ਨਾਮ ਦੱਸਿਆ ਜੀ, ਪਰ ਮੈਨੂੰ ਪ੍ਰੋਪਰ ਨਹੀਂ ਪਤਾ। ਸੋ ਮੈਂ ਇੰਨੀ ਵਧੀਆ ਪਲੇਸ ਵੇਖ ਕੇ ਪੁੱਛਿਆ ਹੀ ਸਗੋਂ ਬਾਈ ਨੂੰ, ਮੈਂ ਕਿਹਾ ਵੀ ਕੋਈ ਇੱਥੇ ਮੂਵੀ ਮਾ ਵੀ ਬਣੀ ਆ, ਤੇ ਕਹਿੰਦਾ ਬਣੀ ਆ। ਬਾਕੀ ਇੱਧਰਲੇ ਏਰੀਏ 'ਚ ਮੈਂ ਲਾਸਟ Vlog ਦੇ ਵਿੱਚ ਵੀ ਤੁਹਾਨੂੰ ਦੱਸਿਆ ਜੀ, ਇੱਕ ਸਨੀ ਦਿਓਲ ਦੀ ਮੂਵੀ ਜਿਹੜੀ ਗਦਰ ਆਈ ਸੀ ਪਹਿਲੀ, ਇੱਕ ਪ੍ਰੇਮ ਕਥਾ, ਉਹ ਵੀ ਇੱਧਰ ਇਸ ਏਰੀਏ 'ਚ ਕਾਫੀ ਸ਼ੂਟਿੰਗ ਉਹਦੀ ਹੋਈ ਹੈ ਜੀ। ਇੱਧਰ ਜਾਂਦੇ ਆ ਜੀ, ਦੇਖਦੇ ਆ। ਫੋਟੋਆਂ ਫੋਟੋਆਂ ਇੱਥੇ ਸਾਰੇ ਕਾਫੀ ਫੋਟੋਆਂ ਖਿੱਚਦੇ ਨੇ ਜੀ। ਤੇ ਆਹ ਦੇਖੋ ਇੱਧਰ ਵੀ ਖਿੱਚ ਰਹੀ ਨੇ, ਫੈਮਿਲੀਜ਼ ਕਾਫੀ ਹੁੰਦੀਆਂ ਨੇ। ਬਾਕੀ ਇਹ ਸਾਰਾ ਨਾ ਉੱਚਾ ਨੀਵਾਂ ਜਿਹਾ ਐਂ ਕਰਕੇ ਮਤਲਬ ਫਲਕਚੁਏਸ਼ਨਸ ਜਿਹੀਆਂ ਨੇ ਸਾਰੀ ਥਾਂ ਦੇ ਵਿੱਚ, ਇਹ ਐਵੇਂ ਜਿਹਾ ਕੁਝ ਬਣਿਆ ਹੋਇਆ ਜੀ। ਘੁੰਮਣ ਨੂੰ ਤਾਂ ਵਾਧੂ ਹੈ, ਘੱਟੋ ਘੱਟ ਮੇਰੇ ਹਿਸਾਬ ਨਾਲ ਜੀ ਇਹ ਚਾਲੀ ਪੰਜਾਹ ਕਿੱਲਿਆਂ 'ਚ ਥਾਂ ਜਿਹੜਾ ਹੋਊਗਾ ਜੀ ਇਹ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ, ਬਾਕੀ ਵੱਧ ਵੀ ਹੋ ਸਕਦਾ ਕਿਉਂਕਿ ਉੱਚਾ ਨੀਵਾਂ ਕਾਫੀ ਹੈ ਜੀ ਏਰੀਆ।
ਜਿਹੜਾ ਹੀ ਇਹ ਲੇਕ ਆ ਨਾ ਜੀ, ਜਿਹੜਾ ਮਤਲਬ ਇਹ ਪੁਆਇੰਟ ਆ, ਇਹਦੇ ਆਲੇ ਦੁਆਲੇ ਇੱਕ ਆਹ ਦੇਖੋ ਜੀ, ਇੱਕ ਪਾਥ ਬਣਿਆ ਤੁਰਨ ਵਾਸਤੇ, ਨਾਲ ਨਾਲ ਬੈਠਣ ਵਾਸਤੇ ਵੀ ਬਣਿਆ ਹੋਇਆ ਜੀ ਥਾਂ। ਉਹ ਦੇਖੋ ਸਿਰੇ ਤੱਕ ਜਾਂਦਾ ਜੀ ਸਾਰਾ ਰਸਤਾ ਇਹ। ਤੇ ਰਸਤਾ ਮਤਲਬ ਕੱਟੇ ਹੋਏ ਪੱਥਰ ਦਾ ਬਣਿਆ ਜੀ ਇਹ। ਜੇ ਤੁਸੀਂ ਇੱਥੇ ਬੈਠਣਾ ਬੈਠ ਸਕਦੇ, ਥੱਕ ਜੇ ਜਿਵੇਂ ਆਪਾਂ ਮਤਲਬ ਥੱਕ ਜਾਈਏ ਘੁੰਮਦੇ ਫਿਰਦੇ ਤੇ ਆਪਾਂ ਬਹਿ ਸਕਦੇ ਹਾਂ ਜੀ। ਆਹ ਚੀਜ਼ਾਂ ਨੇ ਜੀ ਕੁਛ ਹਿਮਾਲ Himachal ਦੀਆਂ ਜਿਹੜੀਆਂ, ਹਿਮਾਲਿਆ ਦੀਆਂ ਜਿਹੜੀਆਂ ਆ ਕਿਸੇ ਫੁੱਲ ਵਗੈਰਾ ਦਾ ਨਾਮ ਹੈ ਟੈਕਸਸ ਬੈਕੈਟਾ। ਹਾਂਜੀ ਹਾਂਜੀ, ਅਜੇ ਕਰ ਲਈਏ ਜੀ, ਬਾਅਦ ਚ ਦੇਖਦੇ ਹਾਂ ਜੀ। ਅੱਛਾ ਜੀ, ਠੀਕ ਹੈ ਜੀ। ਤੇ ਇੱਥੇ ਬਾਈ ਮਿਲਿਆ, ਕਹਿੰਦਾ ਬਾਈ ਕੇਸਰ ਦੇਖਣਾ, ਤੇ ਹੋਰ ਮਤਲਬ ਦੇਸੀ ਜਿਹੜੀਆਂ ਬੂਟੀਆਂ ਜਿਹੜੀਆਂ ਕਾਫੀ ਇੱਥੇ ਮਿਲਦੀਆਂ ਨੇ। ਤੇ ਹੁਣ ਦੇਖੋ ਜੀ ਇੱਕ ਸਾਈਡ ਤੋਂ ਵਿਊ ਸਾਰਾ ਤੁਹਾਨੂੰ ਮੈਂ ਦਿਖਾਉਣਾ ਦੁਬਾਰਾ ਤੋਂ, ਚੈੱਕ ਕਰੋ। ਜਿਹੜੀ ਚੀਜ਼ ਮੈਂ ਇੱਕ ਪਾਸੇ ਤੋਂ ਵਿਊ ਜਿਹੜਾ ਦੇਖਿਆ, ਮੈਂ ਸੋਚਿਆ ਵੀ ਤੁਹਾਨੂੰ ਵੀ ਸਾਰਿਆਂ ਨੂੰ ਦਿਖਾ ਦਾਂ ਜੀ ਇੱਕ ਵਾਰੀ ਬਿਲਕੁਲ ਸਲੋ ਕਰਕੇ ਜੀ। ਬਹੁਤ ਮਜ਼ੇਦਾਰ ਚੀਜ਼ ਹੈ। ਇੱਥੇ ਹੈ ਇਹੀ ਹੈ ਜੀ ਇੰਨਾ ਕੁ, ਪਰ ਜਿਹੜਾ ਇਹਦਾ ਨਜ਼ਾਰਾ ਨਾ, ਮਤਲਬ ਜਿਹੜਾ ਆਣ ਕੇ ਇੱਥੇ ਫੀਲ ਹੁੰਦਾ ਜੀ, ਉਹ ਬਹੁਤ ਵਧੀਆ। ਤੇ ਬਾਕੀ ਮੈਂ ਤੁਹਾਨੂੰ ਇਹ ਦੱਸ ਹੀ ਚੁੱਕਾ ਵੀ ਦਰਖਤ ਤਾਂ ਇੱਥੇ ਇੰਨੇ ਕੁ ਜ਼ਿਆਦਾ ਨੇ ਜਿਹੜੇ ਐਕਸਮਾਸ ਟਰੀ ਵਰਗੇ ਨੇ, ਵੀ ਛੱਡ ਦਿਓ ਗੱਲਾਂ ਜੀ। ਆਹ ਜਿਹੜਾ ਤੁਹਾਨੂੰ ਨੇੜੇ ਨੇੜੇ ਸਾਰੇ ਗ੍ਰੀਨ ਗ੍ਰੀਨ ਨਜ਼ਰ ਆ ਰਹੇ ਨਾ, ਇਹ ਸਾਰੇ ਉਹੀ ਐਕਸਮਾਸ ਟਰੀ ਵਰਗੇ ਦਰਖਤ ਹੀ ਨੇ ਜੀ। ਤੇ ਛਤਰੀ ਲੈ ਕੇ ਦੇਖੋ ਜੀ ਬਣਾ ਰਹੇ ਆ Vlog, ਕਿਉਂਕਿ ਬਰਸਾਤ ਆ ਜਿਹੜੀ ਹੈ, ਡਰਿਜ਼ਲਿੰਗ ਹੋਈ ਜਾਂਦੀ ਹੈ ਜੀ, ਬੂੰਦਾਬਾਂਦੀ। ਆਹ ਦੇਖੋ ਚੱਲੀ ਜਾਂਦਾ। ਇੱਥੇ ਮੰਦਿਰ ਵੀ ਨੇ ਜੀ, ਤੇ ਤੁਹਾਨੂੰ ਮੈਂ ਉਹ ਵਿਖਾਉਣ ਲੱਗਾ ਵਾਂ। ਸਭ ਤੋਂ ਪਹਿਲਾਂ ਤਾਂ ਆਹ ਦੇਖੋ ਜੀ, ਇਹ ਮੰਦਿਰ ਹੈਗਾ ਜੀ ਪ੍ਰਾਚੀਨ ਪ੍ਰਾਚੀਨ ਖੱਜੀ ਨਾਗ ਮੰਦਿਰ, ਇਹ ਮੰਦਿਰ ਹੈ ਜੀ। ਤੇ ਇੱਕ ਇੱਧਰ ਵੀ ਬਾਈ ਕਹਿੰਦਾ ਮੰਦਿਰ ਹੈਗਾ ਜੀ, ਇਹ ਵੀ ਸੇਮ ਹੀ ਹੈ ਜੀ, ਉਹੀ ਮੰਦਿਰ ਹੈ ਜੀ। ਤੇ ਅੰਦਰ ਆਪਾਂ ਨਹੀਂ ਜਾ ਸਕਦੇ ਕਿਉਂਕਿ ਬਰਸਾਤ ਕਰਕੇ ਆਪਾਂ ਸ਼ੂਜ਼ ਵਗੈਰਾ ਹੁਣ ਪਾਏ ਨੇ, ਉਹ ਵੀ ਗਿੱਲੇ ਹੋਏ ਪਏ ਨੇ ਜੀ। ਲਓ ਜੀ, ਇਹ ਆ ਮੰਦਿਰ। ਸਾਹਮਣੇ ਵੀ ਉਹ ਦੇਖੋ ਕਿੰਨਾ ਪਿਆਰਾ ਵਿਊ ਹੈ ਜੀ। ਉੱਧਰ ਜਾਂਦੇ ਆ, ਇੱਕ ਮੰਦਿਰ ਹੋਰ ਹੈ ਜੀ ਇੱਧਰ, ਇੱਕ ਸ਼ਿਵ ਜੀ ਦਾ ਮੰਦਿਰ ਹੈ ਜੀ ਸਾਹਮਣੇ ਬਣਿਆ ਹੋਇਆ। ਆਹ ਦੇਖੋ ਜੀ, ਇੱਧਰ ਸ਼ਿਵ ਜੀ ਦਾ ਮੰਦਿਰ ਹੈ ਜੀ। ਤੇ ਬਾਕੀ ਆ ਹੋਟਲ ਵਗੈਰਾ ਦਾ ਤੁਹਾਨੂੰ ਪਤਾ ਹੀ ਹੈ ਜੀ ਹੁੰਦੇ ਨੇ ਇਹਨਾਂ ਪਹਾੜੀ ਇਲਾਕਿਆਂ ਦੇ ਵਿੱਚ। ਇੱਕ ਆਹ ਰਸਤਾ ਜਾਂਦਾ ਜੀ ਉੱਪਰ ਨੂੰ, ਇਹ ਆਪਾਂ ਕਰਦੇ ਹਾਂ ਐਕਸਪਲੋਰ, ਇੱਧਰ ਕੀ ਇਹ ਜਾਂਦੇ ਆ ਜੀ। ਮੰਕੀ ਵੀ ਵਾਧੂ ਨੇ ਜੀ ਇਸ ਰਸਤੇ ਤੇ। ਥੋੜ੍ਹਾ ਜਿਹਾ ਆਪਣੀਆਂ ਜਿਹੜੀਆਂ ਬਿਲੋਂਗਿੰਗਸ ਨੇ, ਚੀਜ਼ਾਂ ਜਿਹੜੀਆਂ, ਉਹ ਥੋੜ੍ਹਾ ਜਿਹਾ ਘੁੱਟ ਕੇ ਹੱਥ ਪਾਇਓ ਬਈ। ਹਾਂ ਲਓ ਜੀ, ਪੌੜੀਆਂ ਵੀ ਥੋੜ੍ਹੀ ਜਿਹੀ ਖਸਤਾ ਹਾਲਤ ਦੀਆਂ ਨੇ। ਤੇ ਸਾਹਮਣੇ ਦੇਖੋ ਮੌਂਕੀ ਕਿੰਨੇ ਜੀ। ਤੇ ਦੇਖੋ ਉੱਪਰਲੇ ਪਾਸੇ ਆ ਛੋਟੀ ਜਿਹੀ ਮਾਰਕੀਟ ਬਣੀ ਆ, ਤੇ ਇੱਧਰੋਂ ਰੋਡ ਆ ਹੈ ਜੀ। ਜਦੋਂ ਆਪਾਂ Dalhousie ਤੋਂ ਆਏ ਆ, ਫਿਰ ਇਸ ਰੋਡ ਦੇ ਥਰੂ ਆਏ ਸੀਗੇ ਜੀ।
ਤੇ ਜਾਂਦੇ ਆ ਇੱਧਰ ਮਾਰਕੀਟ 'ਚ। ਇਹ ਛੋਟੀ ਜਿਹੀ ਮਾਰਕੀਟ ਹੈ ਜੀ ਬਿਲਕੁਲ। ਉੱਪਰ ਜਾ ਕੇ ਫਿਰ ਉਹ ਸਾਰੇ ਮਤਲਬ ਗੈਸਟ ਹਾਊਸ ਵਗੈਰਾ, ਰੈਸਟੋਰੈਂਟ ਤੇ ਹੋਰ ਜਿਵੇਂ ਫਾਸਟ ਫੂਡ ਵਗੈਰਾ ਖਾਣ ਵਾਸਤੇ ਬਣੇ ਹੋਏ ਨੇ ਜੀ। ਆ ਜਿਹੜੀਆਂ ਕੋਈ ਸ਼ਾਪਸ ਨੇ, ਰੋ- ਜਦੋਂ ਪੱਥਰ ਤਿਲਕ ਜਾਂਦੇ ਨੇ ਨਾ ਜੀ, ਪੱਥਰ ਮਤਲਬ ਉੱਪਰੋਂ ਖਿਸਕ ਜਾਂਦੇ ਨੇ, ਫਿਰ ਐਵੇਂ ਜਿਹਾ ਨਿਕਲ ਆਉਂਦਾ ਰਸਤਾ ਥੱਲੋਂ ਹੀ ਸਲਿੱਪਰੀ, ਤੇ ਧਿਆਨ ਨਾਲ ਜੀ। ਲਓ ਜੀ, ਆਹ ਆ ਗਈ ਜੀ ਮਾਰਕੀਟ। ਇੱਥੋਂ ਤੁਸੀਂ ਛਤਰੀਆਂ, ਬਿਸਕੁਟ, ਭੁਜੀਆ, ਸਮਾਨ ਖਾਣ ਪੀਣ ਵਾਲਾ ਖਰੀਦ ਸਕਦੇ ਹੋ ਜੀ। ਤੇ ਸਾਹਮਣੇ ਬੱਚਿਆਂ ਦੇ ਝੂਲੇ ਵਗੈਰਾ ਵੀ ਲੱਗੇ ਨੇ ਜੀ। ਆਹ ਏਰੀਆ 'ਚ ਲਗਾਤਾਰ ਲੰਬਾ ਤਕਰੀਬਨ ਛੇ ਸੱਤ ਜਿਹੜੀਆਂ ਸ਼ਾਪਸ ਹੀ ਨੇ। ਕਿੱਦਾਂ ਮੈਂ ਕਹਿੰਦਾ ਮੌਜ ਆ, ਠੀਕ ਆ,
ਬਾਰਿਸ਼ ਕਰਕੇ ਉਹ ਹੋ ਗਿਆ, ਨਹੀਂ ਤੇ ਅਦਰਵਾਈਜ਼ ਤਾਂ ਬਹੁਤ ਵਧੀਆ ਜਗ੍ਹਾ ਹੈ।
ਘੈਂਟ ਸੀ ਨਾ ਕੰਮ। ਮੈਂ ਕਹਿੰਦਾ ਜੀ ਬਰਸਾਤ ਨੇ ਸਾਰਾ ਨਾ ਸਾਡੇ ਟੂਰ ਦਾ ਉਹ ਕਰਤਾ ਜੀ ਕੰਮ ਖਰਾਬ, ਪਰ ਫਿਰ ਵੀ ਚਲੋ ਠੀਕ ਆ, ਥੋੜੀ ਜਿਹੀ ਥੰਮ ਗਈ, ਨਹੀਂ ਤੇ ਪਹਿਲਾਂ ਤਾਂ ਬਹੁਤ ਜ਼ਿਆਦਾ ਹੋਈ ਜਾਂਦੀ ਸੀਗੀ ਰਾਤ ਦੀ ਜੀ। ਪਹਿਲਾਂ Dalhousie ਰੁਕੇ, ਅ, Dalhousie ਤੋਂ ਪੰਜ ਕਿਲੋਮੀਟਰ ਪਿੱਛੇ ਰੁਕੇ ਸੀਗੇ ਜੀ। ਅ, ਕੀ ਨਾਮ ਸੀਗਾ ਉਹਦਾ ਪਤਾ ਕੁਛ? ਭੁੱਲ ਗਿਆ ਹਨਾ ਨਾਮ, ਔਖਾ।
ਵੱਡੀ ਮਾਰਕੀਟ।
ਹਾਂ, ਬਾਣੀ ਖੇਤ, ਬਾਣੀ ਖੇਤ ਰੁਕੇ ਸੀਗੇ ਜੀ। ਤੇ ਇਸ ਤਰ੍ਹਾਂ ਦਾ ਕੁਝ ਵਿਊ ਹੈ ਜੀ। ਇੱਧਰੋਂ ਹੀ ਆਏ ਆ ਜੀ ਆਪਾਂ, ਉਹ ਸਾਹਮਣੇ ਵਾਲੇ ਪਾਸਿਓਂ ਐ ਨੂੰ ਘੁੰਮ ਕੇ ਸੜਕ ਇਹ ਸਾਰੀ ਫਿਰ ਇੱਧਰ ਨੂੰ ਥੱਲੇ ਨੂੰ ਜਾਂਦੀ ਹੈ ਜੀ। ਲਓ ਜੀ, ਆ ਜਿਹੜਾ ਰੋਡ ਹੈ ਇਹ ਮਤਲਬ ਪੂਰਾ ਵੀ ਸਜਿਆ ਹੋਇਆ ਵੇਖੋ ਗ੍ਰੀਨਰੀ ਨਾਲ, ਤੇ ਇੱਧਰ ਵੀ ਘੈਂਟ ਮਾਹੌਲ ਹੈ। ਇੱਥੇ ਵੀ ਮਤਲਬ ਲੋਕ ਟਾਇਲ ਵਾਲੀ ਸੜਕ ਹੈ, ਤੁਰਨ ਫਿਰਨ ਨੂੰ ਵਧੀਆ ਸਿਸਟਮ ਬਣਾਇਆ ਹੋਇਆ ਜੀ। ਤੇ ਇੱਧਰਲੇ ਪਾਸੇ ਪਬਲਿਕ ਗੱਡੀਆਂ ਗੁੱਡੀਆਂ ਲਾਉਂਦੀ, ਤੇ ਇੱਧਰ ਲਿਖਿਆ ਜੀ ਚਲੋ ਚੰਬਾ। ਬਾਕੀ ਮੈਂ ਕੋਲ ਜਾ ਕੇ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਜੀ। ਵਿਊ ਬਹੁਤ ਪਿਆਰਾ ਲੱਗਦਾ ਜੀ ਇੱਥੋਂ ਸਾਹਮਣੇ ਜਦੋਂ ਦੇਖੀਦਾ ਨਾ। ਮੇਨ ਤਾਂ ਵੈਸੇ ਵਿਊ ਜਿਹੜਾ ਇੱਧਰੋਂ ਹੀ ਆ ਸਾਹਮਣੇ ਇਹਦਾ, ਜਿਹੜੀ ਇਹ ਲੇਕ ਜੀ ਬਣੀ ਹੋਈ ਹੈ। ਤੇ ਆਹ ਚੈੱਕ ਕਰ ਲਓ ਜੀ, ਚਲੋ ਚੰਬਾ। ਬਾਕੀ ਇਹ ਜਿਹੜੀ ਆ ਥਾਂ ਜਿੱਥੇ ਆ ਲਿਖਿਆ ਚਲੋ ਚੰਬਾ ਜੀ, ਹੈਸ਼ ਲਿਖਿਆ, ਹੈਸ਼ ਥੋੜ੍ਹਾ ਜਿਹਾ ਮਿਟ ਗਿਆ, ਤੇ ਇਹ ਥੋੜ੍ਹਾ ਜਿਹਾ ਥੱਲੋਂ ਲੈ ਕੇ ਤਾਂਹ ਨੂੰ ਜਾਂਦੀ ਹੈ ਜੀ, ਚੜ੍ਹਾਈ ਹੈ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ Vlog ਜੀ। ਆਪਾਂ ਤੁਹਾਨੂੰ ਦਿਖਾਇਆ Khajjiar ਤੇ Mini Switzerland. ਸੋ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਜੁੜੇ ਰਹੋ। ਜਿਹਨੇ ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ Vlog ਜੀ। ਸੋ ਆਪਣੇ ਚੈਨਲ ਨਾਲ ਜਰੂਰ ਜੁੜੋ ਜੀ ਤੇ ਜੁੜ ਕੇ ਰਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।